ਇਸ ਹੁਸ਼ਾਰਪੁਰ ਪੁਲਿਸ ਵੱਲੋਂ ਇੱਕ ਨਿਰੀਖਣ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ ਹੈ 20 ਦਿਨਾਂ ਦੇ ਲਈ ਲੰਡੇ ਮੋਟਰਸਾਈਕਲ ਹੈ ਜਿਹੜੇ ਉਹਨਾਂ ਦੇ ਨਾਂ ਤਾਂ ਫੇਲ ਪਵਾਇਆ ਜਾਏਗਾ ਤੇ ਨਾਂ ਮਕੈਨਿਕਸ ਨੂੰ ਟਿਕ ਕਰਨਗੇ ਕੀ ਮੁਹਿੰਮ ਹੈ ਜੀ ਇਹ ਮੁਹਿੰਮ ਜੀ ਇਸ ਕਰਕੇ ਆਪਾਂ ਸ਼ੁਰੂ ਕੀਤੀ ਹੈ ਕਿ ਜਦੋਂ ਵੀ ਕੋਈ ਵਾਰਦਾਤ ਹੋ ਜਾਂਦੀ ਹੈ ਕੋਈ ਲੁੱਟਕੋ ਹੁੰਦੀ ਹੈ ਤੇ ਇਹੜੇ ਨੰਬਰ ਜਿਹੜੇ ਮੋਟਰਸਾਈਕਲ ਹੈ ਇਹਨਾਂ ਦੇ ਪਿੱਛੇ ਕੋਈ ਨੰਬਰ ਪਲੇਟ ਨਹੀਂ ਹੈ ਜਨਾਂ ਨੂੰ ਟ੍ਰੇਸ ਕਰਨ ਵਿੱਚ ਕਾਫੀ ਜੜੀਆ ਮੁਸ਼ਕਲ ਆਉਂਦੀ ਹੈ ਮੈਂ ਵੀ ਸਮਝਦਾ ਕਿ ਜਿਹੜਾ ਮਾਨ ਜੋ ਜੀਐਸਪੀ ਹੁਸ਼ਾਰਪੁਰ ਜੀ ਨੇ ਸ਼ਾਰਪੁਰ ਦੇ ਵਿੱਚ ਬਹੁਤ ਸਕੰਜਾ ਕੱਸਿਆ ਭਾਵੇਂ ਸਾਡੇ ਸ਼ਹਿਰ ਦੇ ਵਿੱਚ ਅਜੀਆਂ ਵਾਰਦਾਤਾਂ ਬਹੁਤ ਘੱਟ ਹੁੰਦੀਆਂ ਉਹ ਨਹੀਂ ਕਿਉਂਦੀਆਂ ਪਰ ਫਿਰ ਵੀ ਅਸੀਂ ਇਸ ਚੀਜ਼ ਨੂੰ ਬਿਲਕੁਲ ਜੜ ਤੋਂ ਖਤਮ ਕਰਨ ਕਰਕੇ ਇਹ ਜਿਹੜੇ ਮੋਟਰਸਾਈਕਲ ਹੈ ਲੰਡੇ ਹੈ ਜਿਨ੍ਹਾਂ ਦੇ ਅੱਗੇ ਕੋਈ ਨੰਬਰ ਪਲੇਟ ਜਾਂ ਪਿੱਛੇ ਨੰਬਰ ਪਲੇਟ ਨਹੀਂ ਹੈਗੀ ਇਹਨਾਂ ਨੂੰ ਹੁਣ ਬਿਲਕੁਲ ਖਤਮ ਕਰਨ ਦੀ ਜਿਹੜੀ ਮਿਹਮ ਚਲਾਈ ਹੈ ਔਰ ਇਹਨਾਂ ਨੂੰ 20 ਦਿਨ ਦੇ ਵਿੱਚ ਵਿੱਚ ਬਿਲਕੁਲ ਬੰਦ ਕੀਤਾ ਜਾਵੇਗਾ ਜੀ ਤੇ ਤੁਸੀਂ ਪੈਟਰੋਲ ਪੰਪ ਮਾਲਕਾਂ ਤੱਕ ਵੀ ਜਾਉਂਦੇ ਹੋ ਤੇ ਕਹਿੰਦੇ ਹੋ ਤੱਕ ਮਕੈਨਿਕਾਂ ਤੱਕ ਵੀ ਪਹੁੰਚ ਕੀਤੀ ਹੈ ਤਾਂ ਉਹਨਾਂ ਨੂੰ ਕੀ ਹਦਾਇਤਾਂ ਕੀਤੀ ਬਿਲਕੁਲ ਜੀ ਅਸੀਂ ਪੈਟਰੋਲ ਪੰਪ ਵਾਲੇ ਵੀਰ ਤੇ ਜਿਹੜੇ ਮਕੈਨਿਕ ਵੀਰ ਹੈ ਉਹਨਾਂ ਨੂੰ ਵੀ ਬੜੇ ادب ਤੇ ਸਤਿਕਾਰ ਨਾਲ ਬੇਨਤੀ ਕੀਤੀ ਹੈ ਇਹਨਾਂ ਨੇ ਸਾਨੂੰ ਬਹੁਤ ਸਹਿਯੋਗ ਦਿੱਤਾ ਜਿਹੜੇ ਪੈਟਰੋਲ ਪੰਪ ਵਾਲੇ ਵੀਰ ਹੈ ਇਹਨਾਂ ਨੇ ਵੀ ਜਿਹੜੇ ਸਾਡੇ ਮਕੈਨਿਕ ਵੀਰ ਹੈ ਉਹਨਾਂ ਨੇ ਵੀ ਸਾਨੂੰ ਪੂਰਨ ਸਹਿਯੋਗ ਦੇਣ ਦਾ ਭਰੋਸਾ ਦਿੱਤਾ ਹੈ ਇਹਦੇ ਨਾਲ ਨਾਲ ਤੁਹਾਡੇ ਮਾਧਿਅਮ ਰਾਹੀਂ ਮੈਂ ਪੇਰੇਸ ਨੂੰ ਵੀ ਬੜੇ ادب ਤੇ ਸਤਿਕਾਰ ਨਾਲ ਬੇਨਤੀ ਕਰਾਂਗਾ ਕਿ ਇਹਨਾਂ ਨੇ ਪੰਪ ਤੇ ਤੇ ਘਰੋਂ ਬਾਹਰ ਨਿਕਲ ਕੇ ਜਾਣਾ ਹੈ ਮਕੈਨਿਕ ਕੋਲ ਘਰੋਂ ਬਾਹਰ ਨਿਕਲ ਕੇ ਜਾਣਾ ਪਰ ਤੁਹਾਡੇ ਕੋਲ ਤੇ ਬੱਚੇ ਜਿਹੜੇ ਆ ਤੁਹਾਡੇ ਕਰ ਰਹਿੰਦੇ ਆ 24 ਘੰਟੇ ਮੋਟਰਸਾਈਕਲ ਤੁਹਾਡੇ ਘਰ ਖੜੇ ਰਹਿੰਦੇ ਆ ਪਲੀਜ਼ ਤੁਸੀਂ ਵੀ ਆਪਣੇ ਬੱਚਿਆਂ ਨੂੰ ਪ੍ਰੇਰਿਤ ਕਰਕੇ ਚਾਹੇ ਰੀਜ ਕੇ ਜਾਂ ਖੀਚ ਕੇ ਇਹਨਾਂ ਬੱਚਿਆਂ ਕੋਲੋਂ ਨੰਬਰ ਪਲੇਟਾਂ ਜ਼ਰੂਰ ਲਵਾਓ ਅਗਰ ਇਹ ਨਹੀਂ ਲਵਾਉਣਗੇ ਜਿਹੜਾ ਵੀ ਮੋਟਰਸਾਈਕਲ ਫੜ ਲਿਆ ਸੀ ਇੰਪਾਉਂਡ ਕਰ ਦੇਣਾ ਹੈ ਇਸ ਵਾਸਤੇ ਹੁਸ਼ਾਰਪੁਰ ਪੁਲਿਸ ਵੱਲੋਂ ਇੱਕ ਨਰੇਕਲੀ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ ਹੈ 20 ਦਿਨਾਂ ਦੇ ਲਈ ਲੰਡੇ ਮੋਟਰਸਾਈਕਲ ਆ ਜਿਹੜੇ ਉਹਨਾਂ ਦੇ ਨਾਂ ਤੇ ਤੇਲ ਪਵਾਇਆ ਜਾਏਗਾ ਤੇ ਨਾਂ ਮੈਕੈਨਿਕਸ ਨੂੰ ਠੀਕ ਕਰਨਗੇ ਕੀ ਮੁਹਿੰਮ ਹੈ ਜੀ ਇਹ ਮੁਹਿੰਮ ਜੀ ਇਸ ਕਰਕੇ ਆਪਾਂ ਸ਼ੁਰੂ ਕੀਤੀ ਹੈ ਕਿ ਜਦੋਂ ਵੀ ਕੋਈ ਵਾਰਦਾਤ ਹੋ ਜਾਂਦੀ ਹੈ ਕੋਈ ਲੁੱਟਕੋ ਹੁੰਦੀ ਹੈ ਤੇ ਇਹੜੇ ਨੰਬਰ ਜਿਹੜੇ ਮੋਟਰਸਾਈਕਲ ਹੈ ਇਹਨਾਂ ਦੇ ਪਿੱਛੇ ਕੋਈ ਨੰਬਰ ਪਲੇਟ ਨਹੀਂ ਹੈ ਜਿਹਨਾਂ ਨੂੰ ਟ੍ਰੇਸ ਕਰਨ ਵਿੱਚ ਕਾਫੀ ਜੜੀਆ ਮੁਸ਼ਕਲ ਆਉਂਦੀ ਹੈ ਮੈਂ ਵੀ ਸਮਝਦਾ ਕਿ ਜਿਹੜਾ ਮਾਨ ਜੋ ਐਸਐਸਪੀ ਹਿਆਰਪੁਰ ਜੀ ਨੇ ਹਿਆਰਪੁਰ ਦੇ ਵਿੱਚ ਬਹੁਤ ਸਕੰਜਾ ਕੱਸਿਆ ਭਾਵੇਂ ਸਾਡੇ ਸ਼ਹਿਰ ਦੇ ਵਿੱਚ ਅਜਿਹੀਆਂ ਵਾਰਦਾਤਾਂ ਬਹੁਤ ਘੱਟ ਹੁੰਦੀਆਂ ਉਹ ਨਹੀਂ ਕਿ ਹੁੰਦੀਆਂ ਪਰ ਫਿਰ ਵੀ ਅਸੀਂ ਇਸ ਚੀਜ਼ ਨੂੰ ਬਿਲਕੁਲ ਜੜ ਤੋਂ ਖਤਮ ਕਰਨ ਕਰਕੇ ਇਹ ਜਿਹੜੇ ਮੋਟਰਸਾਈਕਲ ਹੈ ਲੰਡੇ ਆ ਜਿਹਨਾਂ ਦੇ ਅੱਗੇ ਕੋਈ ਨੰਬਰ ਪਲੇਟ ਜਾਂ ਪਿੱਛੇ ਨੰਬਰ ਪਲੇਟ ਨਹੀਂ ਹੈਗੀ ਇਹਨਾਂ ਨੂੰ ਬਿਲਕੁਲ ਖਤਮ ਕਰਨ ਦੀ ਜਿਹੜੀ ਮਿਹਨਤ ਚਲਾਈ ਹੈ ਔਰ ਇਹਨਾਂ ਨੂੰ 20 ਦਿਨ ਦੇ ਵਿੱਚ ਵਿੱਚ ਬਿਲਕੁਲ ਬੰਦ ਕੀਤਾ ਜਾਵੇਗਾ ਜੀ ਤੇ ਤੁਸੀਂ ਪੈਟਰੋਲ ਪੰਪ ਮਾਲਕਾਂ ਤੱਕ ਵੀ ਜਾਉਂਦੇ ਹੋ ਤੇ ਕਹਿੰਦੇ ਹੋ ਤੱਕ ਮਕੈਨਿਕਾਂ ਤੱਕ ਵੀ ਪਹੁੰਚ ਕੀਤੀ ਹੈ ਤਾਂ ਉਹਨਾਂ ਨੂੰ ਕੀ ਹਦਾਇਤਾਂ ਕੀਤੀ ਬਿਲਕੁਲ ਜੀ ਅਸੀਂ ਪੈਟਰੋਲ ਪੰਪ ਵਾਲੇ ਵੀਰਾਂ ਨੂੰ ਵੀ ਬੇਨਤੀ ਕੀਤੀ ਹੈ ਤੇ ਜਿਹੜੇ ਮਕੈਨਿਕ ਵੀਰ ਹੈ ਉਹਨਾਂ ਨੂੰ ਵੀ ਬੜੇ ਉੱਚ ਦੇ ਸਤਿਕਾਰ ਨਾਲ ਬੇਨਤੀ ਕੀਤੀ ਹੈ ਇਹਨਾਂ ਨੇ ਸਾਨੂੰ ਬਹੁਤ ਸਹਿਯੋਗ ਦਿੱਤਾ ਜਿਹੜੇ ਪੈਟਰੋਲ ਪੰਪ ਵਾਲੇ ਵੀਰ ਹੈ ਇਹਨਾਂ ਨੇ ਵੀ ਜਿਹੜੇ ਸਾਡੇ ਮਕੈਨਿਕ ਵੀਰ ਹੈ ਉਹਨਾਂ ਨੇ ਵੀ ਸਾਨੂੰ ਪੂਰਨ ਸਹਿਯੋਗ ਦੇਣ ਦਾ ਭਰੋਸਾ ਦਿੱਤਾ ਇਦੇ ਨਾਲ ਨਾਲ ਤੁਹਾਡੇ ਮਾਧਿਅਮ ਰਹੀਂ ਮੈਂ ਪੇਰੈਂਟਸ ਨੂੰ ਵੀ ਬੜੇ ਅਦਬ ਤੇ ਸਤਿਕਾਰ ਨਾਲ ਬੇਨਤੀ ਕਰਾਂਗਾ ਕਿ ਇਹਨਾਂ ਨੇ ਪੰਪਕੇ ਤੇ ਘਰੋਂ ਬਾਹਰ ਨਿਕਲ ਕੇ ਜਾਣਾ ਹੈ ਮਕੈਨਿਕ ਕੋਲ ਘਰੋਂ ਬਾਹਰ ਨਿਕਲ ਕੇ ਜਾਣਾ ਪਰ ਤੁਹਾਡੇ ਕੋਲ ਤੇ ਬੱਚੇ ਜਿਹੜੇ ਆ ਤੁਹਾਡੇ ਘਰ ਰਹਿੰਦੇ ਆ 24 ਘੰਟੇ ਮੋਟਰਸਾਈਕਲ ਤੁਹਾਡੇ ਘਰ ਖੜੇ ਰਹਿੰਦੇ ਆ ਪਲੀਜ਼ ਤੁਸੀਂ ਵੀ ਆਪਣੇ ਬੱਚਿਆਂ ਨੂੰ ਪ੍ਰੇਰਿਤ ਕਰਕੇ ਚਾਹੇ ਰੀਜ ਕੇ ਜਾਂ ਖੀਚ ਕੇ ਇਹਨਾਂ ਬੱਚਿਆਂ ਕੋਲੋਂ ਨੰਬਰ ਪਲੇਟਾਂ ਜ਼ਰੂਰ ਲਵਾਓ ਅਗਰ ਇਹ ਨਹੀਂ ਲਵਾਉਣਗੇ ਜਿਹੜਾ ਵੀ ਮੋਟਰਸਾਈਕਲ ਫੜ ਲਿਆ ਸੀ ਇੰਪੌਂਡ ਕਰ ਦੇਣਾ